ਦੇਸ਼ ਭਰ ਵਿੱਚ ਗਣਤੰਤਰ ਦਿਹਾੜਾ ਮਨਾਇਆ ਜਾ ਰਿਹਾ ਸੀ, ਉੱਥੇ ਕਿਸਾਨਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਕੇਂਦਰ ਸਰਕਾਰ ਖਿਲਾਫ ਰੋਸ ਵਜੋਂ ਆਵਾਜ਼ ਬੁਲੰਦ ਕਰਦੇ ਹੋਏ ਟਰੈਕਟਰ ਮਾਰਚ ਕੀਤੇ ਗਏ। ਕਿਸਾਨਾਂ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਦਿੱਲੀ ਬਾਰਡਰ ਤੇ ਵੱਡਾ ਅੰਦੋਲਨ ਕੀਤਾ ਗਿਆ ਹੈ। ਭਾਵੇਂ ਕਿ ਕੇਂਦਰ ਸਰਕਾਰ ਵੱਲੋਂ ਕਿਸਾਨੀ ਬਿੱਲ ਵਾਪਸ ਲੈ ਲਏ ਗਏ ਨੇ, ਪਰ ਇੱਕ ਹੋਰ ਮੰਗਾਂ ਸਨ ਜਿਨ੍ਹਾਂ ਨੂੰ ਹਾਲੇ ਤੱਕ ਪੂਰੀਆਂ ਨਹੀਂ ਕੀਤਾ ਗਿਆ, ਜਿਨ੍ਹਾਂ 'ਚ ਮੁੱਖ ਤੌਰ ਤੇ ਕਣਕ, ਝੋਨੇ ਤੋਂ ਇਲਾਵਾ ਹੋਰਨਾਂ ਫਸਲਾਂ ਤੇ MSP ਕਾਰਨ ਤੇ ਹੋਰਨਾਂ ਮੰਗਾਂ ਵੀ ਸਨ। ਬਹਰਹਾਲ, ਇਸ ਮੌਕੇ ਕਿਸਾਨ ਜਥੇਬੰਦੀਆਂ ਵੱਲੋਂ ਟਰੈਕਟਰ ਮਾਰਚ ਕੱਢਣ ਦਾ ਐਲਾਨ ਕੀਤਾ ਗਿਆ ਸੀ।
ਟਰੈਕਟਰ ਮਾਰਚ ਕਰ ਰਹੇ ਹਾਂ।
ਹਾਂ, ਜਮਹੂਰੀ ਕਿਸਾਨ ਸਭਾ ਜਨਰਲ ਸੈਕਟਰੀ। ਅੱਜ ਸਾਡਾ ਟਰੈਕਟਰ ਮਾਰਚ ਕਰਨ ਦਾ ਜਿਹੜਾ ਮਕਸਦ ਹੈ, ਉਹ ਸਰਕਾਰ ਨੂੰ ਜਿਹੜਾ ਉਹਨਾਂ ਨੇ ਵਾਅਦਾ ਖਿਲਾਫੀ ਕੀਤੀ ਹੋਈ ਹੈ ਕਿਸਾਨਾਂ ਦੇ ਨਾਲ ਸਿੰਘੂ ਬਾਰਡਰ ਦੀ, ਉਹ ਵਾਅਦਾ ਖਿਲਾਫੀ ਯਾਦ ਕਰਾਉਣ ਦੇ ਵਾਸਤੇ ਅਸੀਂ ਅੱਜ ਦਾ ਦਿਨ ਇਸ ਕਰਕੇ ਚੁਣਿਆ 26 ਜਨਵਰੀ ਦਾ, ਕਿਉਂਕਿ 26 ਜਨਵਰੀ 1950 ਨੂੰ ਦੇਸ਼ ਦਾ ਸੰਵਿਧਾਨ ਲਾਗੂ ਹੋਇਆ ਸੀ ਔਰ ਦੇਸ਼ ਦੇ ਸੰਵਿਧਾਨ ਦੇ ਵਿੱਚ ਉਹ ਬਹੁਤ ਸਾਰੀਆਂ ਮੰਗਾਂ ਜਿਹੜੀਆਂ ਆ, ਉਹ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਰੱਖੀਆਂ ਗਈਆਂ ਸੀ, ਪਰ ਉਹਨਾਂ ਗੱਲਾਂ ਦੇ ਉੱਪਰ ਜਿਹੜਾ ਆ ਸੰਵਿਧਾਨ ਦੇ ਮੁਤਾਬਕ ਕੰਮ ਨਹੀਂ ਹੋ ਰਿਹਾ। ਅਸੀਂ ਜੇ ਸੰਵਿਧਾਨ ਚੰਗੀ ਤਰ੍ਹਾਂ ਲਾਗੂ ਕੀਤਾ ਹੁੰਦਾ ਤੇ ਉਸ ਸੰਵਿਧਾਨ ਦੇ ਤਹਿਤ ਕਿਸਾਨ, ਮਜ਼ਦੂਰ ਤੇ ਮੁਲਾਜ਼ਮ ਜਿਹੜੇ ਆ ਔਰ ਸਾਰਾ ਗਣ ਜਿਹੜਾ ਆ ਉਹ ਸੁਖੀ ਬਸਦਾ। ਇਸ ਕਰਕੇ ਅਸੀਂ ਅੱਜ ਦਾ ਦਿਨ ਜਿਹੜਾ ਚੁਣਿਆ ਹੋਇਆ ਤੇ ਨਾਲ ਦੀ ਨਾਲ ਅਸੀਂ ਇਹ ਵੀ ਦੱਸਣਾ ਚਾਹੁੰਦੇ ਆ ਭਈ ਸਿੰਘੂ ਬਾਰਡਰ ਤੇ ਜਿਹੜੀ 26 ਜਨਵਰੀ ਨੂੰ ਕਿਸਾਨਾਂ ਨੇ ਪਰੇਡ ਕੱਢਣੀ ਸੀ, ਉਸ ਪਰੇਡ ਦੇ ਵਿੱਚ ਕੇਂਦਰ ਸਰਕਾਰ ਨੇ ਵਿਘਨ ਪਾਇਆ ਸੀ ਆਪਣੀਆਂ ਏਜੰਸੀਆਂ ਦੇ ਰਾਹੀਂ। ਇਸ ਕਰਕੇ ਹਰ ਸਾਲ 26 ਜਨਵਰੀ ਨੂੰ ਇਹ ਮਾਰਚ ਦੇ ਟਰੈਕਟਰ ਮਾਰਚ ਜਿਹੜੇ ਕੀਤੇ ਜਾਇਆ ਕਰਨਗੇ, ਜਦੋਂ ਤੱਕ ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਆ ਉਹ ਪੂਰੀਆਂ ਨਹੀਂ ਕੀਤੀਆਂ ਜਾਂਦੀਆਂ ਔਰ ਲਖੀਮਪੁਰ ਖੀਰੀ ਦੇ ਦੋਸ਼ੀਆਂ ਨੂੰ ਸਜ਼ਾਵਾਂ ਨਹੀਂ ਦਿੱਤੀਆਂ ਜਾਂਦੀਆਂ ਔਰ ਬਿਜਲੀ ਬਿੱਲ 2020 ਵਾਪਸ ਨਹੀਂ ਲਿਆ ਜਾਂਦਾ ਔਰ ਬੀਮਾ ਪਾਲਿਸੀ ਜਿਹੜੀ ਆ ਉਹ ਯੂਨਿਟ ਪੱਧਰ ਤੇ ਲਾਗੂ ਨਹੀਂ ਕੀਤੀ ਜਾਂਦੀ। ਇਸੇ ਤਰ੍ਹਾਂ ਹੋਰ ਵੀ ਬਹੁਤ ਸਾਰੀਆਂ ਕਿਸਾਨਾਂ ਦੀਆਂ ਮੰਗਾਂ, MSP ਜਿਹੜੀ ਆ ਉਹਨੂੰ ਲਾਹੇਵੰਦ ਨਹੀਂ ਬਣਾਇਆ ਜਾਂਦਾ, ਸਰਕਾਰ ਦੀ ਖਰੀਦ ਦੀ ਗਰੰਟੀ ਨਹੀਂ ਕੀਤੀ ਜਾਂਦੀ। ਉਹ ਅਸੀਂ ਜਿਹੜਾ ਇਹ ਸਾਡੇ ਮਾਰਚ ਜਿਹੜੇ ਆ ਚੱਲਦੇ ਰਹਿਣਗੇ।
ਜੀ ਪਿੰਡਰ ਸਾਹਿਬ, ਅੱਜ ਇੱਕ ਟਰੈਕਟਰ ਮਾਰਚ ਕਰ ਰਹੇ ਹੋ ਤੁਸੀਂ, ਕਿਸ ਚੀਜ਼ ਨੂੰ ਲੈ ਕੇ?
ਅੱਜ ਦਾ ਜਿਹੜਾ ਟਰੈਕਟਰ ਮਾਰਚ ਆ ਜੀ, ਇਹ ਸੰਯੁਕਤ ਕਿਸਾਨ ਮੋਰਚੇ ਦਾ ਆਲ ਇੰਡੀਆ ਦੀ ਕਾਲ ਆ। 26 ਜਨਵਰੀ ਨੂੰ ਸਾਰੇ ਹਿੰਦੁਸਤਾਨ ਦੇ ਵਿੱਚ ਲਗਭਗ 500 ਥਾਵਾਂ ਤੇ ਅੱਜ ਟਰੈਕਟਰ ਮਾਰਚ ਹੋ ਰਿਹਾ। ਇਹ ਜਿਹੜੀਆਂ ਸਾਡੀਆਂ, ਜਦੋਂ ਅਸੀਂ ਦਿੱਲੀ ਮੋਰਚਾ ਮੁਲਤਵੀ ਕੀਤਾ ਸੀਗਾ ਸਰਕਾਰ ਦੇ ਲਿਖਤੀ ਰੂਪ ਵਿੱਚ ਮੰਗਾਂ ਮੰਨਣ ਤੇ, ਉਹ ਜਿਹੜੀਆਂ ਉਸ ਵੇਲੇ ਸੈਂਟਰ ਸਰਕਾਰ ਨੇ ਕਿਸਾਨਾਂ ਦੀਆਂ ਮੰਗਾਂ ਮੰਨੀਆਂ ਸੀ, ਉਸ ਦੇ ਉੱਤੋਂ ਹੁਣ ਉਹ ਮੁੱਕਰ ਗਈ ਆ, ਉਹ ਮੰਗਾਂ ਮੰਨ ਰਹੀ। ਜਿਵੇਂ ਕਿ ਸਾਡੀ ਇੱਕ MSP ਦੀ ਮੰਗ ਸੀਗੀ, ਬਿਜਲੀ ਬਿੱਲ 2020 ਨੂੰ ਵਾਪਸ ਲੈਣ ਦੀ ਸੀਗੀ, ਜਿਹੜੇ ਸਾਡੇ ਕਿਸਾਨ ਲਖੀਮਪੁਰ ਖੀਰੀ ਵਿੱਚ ਸ਼ਹੀਦ ਹੋਏ ਸੀਗੇ ਉਹਨਾਂ ਨੂੰ ਸ਼ਹੀਦੀ ਦਰਜਾ ਦੇਣ ਦਾ ਤੇ ਉਹਨਾਂ ਦੇ ਜਿਹੜੇ ਕਾਤਲ ਸੀਗੇ ਉਹਨਾਂ ਨੂੰ ਸਜ਼ਾਵਾਂ ਦਿਵਾਉਣ ਦਾ। ਸੋ ਹੋਰ ਸਾਡੀਆਂ ਕਿਸਾਨਾਂ ਦੀਆਂ ਬਹੁਤ ਸਾਰੀਆਂ ਮੰਗਾਂ ਸੀਗੀਆਂ ਜਿਹੜੀਆਂ, ਜਿਨ੍ਹਾਂ ਦੇ ਉੱਤੇ ਉਸ ਵੇਲੇ ਸਰਕਾਰ ਨੇ ਸਹਿਮਤੀ ਪ੍ਰਗਟ ਕੀਤੀ ਸੀ ਤਾਂ ਮੰਨੀਆਂ ਸੀਗੀਆਂ, ਪਰ ਹੁਣ ਉਸ ਤੋਂ ਉਹ ਮੁੱਕਰ ਰਹੀ ਆ। ਸੋ ਉਸ ਦੇ ਰੋਸ ਦੇ ਵਿਰੋਧ ਦੇ ਵਿੱਚ ਤੇ ਆਪਣੇ ਕਿਸਾਨਾਂ ਦੀ ਇੱਕ ਮੁੱਠਤਾ ਜਿਹੜੀ ਜਤਾਉਣ ਦੀ ਖਾਤਰ ਅੱਜ 26 ਫਰਵਰੀ ਨੂੰ ਗਣਤੰਤਰ ਦਿਵਸ ਦੇ ਮੌਕੇ ਤੇ ਸਾਰੇ ਹਿੰਦੁਸਤਾਨ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਅਸੀਂ ਰੋਸ ਪ੍ਰਦਰਸ਼ਨ ਕਰ ਰਹੇ ਹਾਂ, ਜੋ ਜ਼ਿਲ੍ਹਾ ਪੱਧਰ ਤੇ ਤੇ ਤਹਿਸੀਲ ਪੱਧਰਾਂ ਤੇ ਤੇ ਵੱਖ-ਵੱਖ ਪਿੰਡਾਂ ਤੇ ਏਰੀਆ ਦੇ ਵਿੱਚ ਸਾਰੇ ਦੇਸ਼ ਦੇ ਵਿੱਚ ਅੱਜ ਰੋਸ ਪ੍ਰਦਰਸ਼ਨ ਹੋ ਰਿਹਾ ਜੀ।
ਤੁਹਾਡੇ ਵੱਲੋਂ ਧਰਨੇ ਵੀ ਲਾਏ ਜਾਂਦੇ ਆ, ਰੋਸ ਪ੍ਰਦਰਸ਼ਨ ਵੀ ਕੀਤਾ ਜਾਂਦਾ, ਪਰ ਅੱਜ 26 ਜਨਵਰੀ ਹੀ ਕਿਉਂ ਇੱਕ ਦਿਨ ਚੁਣਿਆ ਗਿਆ ਸਾਰੇ ਪੰਜਾਬ ਦੇ ਵਿੱਚ?
26 ਜਨਵਰੀ ਅਸੀਂ ਇਸ ਕਰਕੇ ਚੁਣਿਆ ਗਿਆ ਕਿ ਅੱਜ ਸਾਰਾ ਦੇਸ਼ ਜਿਹੜਾ ਉਹ ਗਣਤੰਤਰ ਜਿਹੜਾ ਮਨਾ ਰਿਹਾ, ਪਰ ਅਸੀਂ ਇਹ ਦੱਸਣਾ ਚਾਹੁੰਦੇ ਸਰਕਾਰ ਨੂੰ ਕਿ ਗਣਤੰਤਰ ਜਿਹੜਾ ਉਹ ਇੱਕ ਕਹਿਣ ਦਾ, ਕਹਾਵਤ ਦਾ ਗਣਤੰਤਰ ਆ। ਜੇ ਕਿਸਾਨਾਂ ਵਾਸਤੇ ਗਣਤੰਤਰ ਹੁੰਦਾ, ਜੇ ਕਿਸਾਨਾਂ ਵਾਸਤੇ ਜਾਂ ਗਣ ਵਾਸਤੇ ਕੋਈ ਤੰਤਰ ਹੁੰਦਾ, ਇੱਥੇ ਤਾਂ ਕੋਈ ਤੰਤਰ ਨਾਂ ਦੀ ਚੀਜ਼ ਹੀ ਹੈ ਨਹੀਂ। ਸਰਕਾਰ ਕਿਸਾਨਾਂ ਦੀਆਂ ਮੰਗਾਂ ਮੰਨ ਕੇ ਉਸ ਤੋਂ ਮੁੱਕਰ ਰਹੀ ਆ। ਕਿਸਾਨਾਂ ਦੀਆਂ ਫਸਲਾਂ ਦੇ ਭਾਅ ਨਹੀਂ ਮਿਲ ਰਿਹਾ, ਕਿਸਾਨ ਮੰਡੀਆਂ ਵਿੱਚ ਰੋਲ ਰਿਹਾ, ਕਿਸਾਨ ਕਰਜ਼ੇ ਦੀ ਮਾਰ ਥੱਲੇ ਦੱਬਿਆ ਜਾ ਰਿਹਾ, ਕਿਸਾਨਾਂ ਨੂੰ ਕੁਦਰਤੀ ਆਫਤਾਂ ਦਾ ਕੋਈ ਮੁਆਵਜ਼ਾ ਨਹੀਂ ਮਿਲਦਾ, ਕਿਸਾਨ ਦੀ ਕੋਈ ਜੀਵਨ ਦਾ ਕੋਈ ਸੁਰੱਖਿਆ ਦਾ ਕੋਈ ਭਰੋਸਾ ਨਹੀਂ ਹੈਗਾ, ਕੋਈ ਉਹਦੀ ਇੰਸ਼ੋਰੈਂਸ ਨਹੀਂ ਹੈਗੀ। ਸੋ ਇਹ ਸਾਰੀਆਂ ਮੰਗਾਂ ਇਸ ਕਰਕੇ ਅਸੀਂ ਗਣਤੰਤਰ ਦਿਵਸ ਜਿਹੜਾ ਚੁਣਿਆ ਤਾਂ ਕਿ ਸਰਕਾਰ ਨੂੰ ਵੀ ਇਹ ਪਤਾ ਲੱਗੇ ਕਿ ਜਿਹੜੇ ਫੋਕੇ ਗਣਤੰਤਰ ਦਿਵਸ ਦੇ ਦਾਅਵੇ ਕਰਦੀ ਆ, ਅਸਲ ਵਿੱਚ ਕਿਸਾਨਾਂ ਵਾਸਤੇ ਕੋਈ ਗਣਤੰਤਰ ਦਿਵਸ ਜਿਹੜਾ ਉਹ ਹੈ ਨਹੀਂਗਾ।
ਤੁਹਾਡੇ ਨਾਲ ਨਾਲ ਅੱਜ ਕਿੰਨੀਆਂ ਜਥੇਬੰਦੀਆਂ ਹੋਰ ਨੇ ਤੁਹਾਡੇ?
ਸਾਡੇ ਜਿਹੜਾ ਜੀ ਇਹੋ ਅੱਜ ਦਾ ਜਿਹੜਾ ਸੱਦਾ ਹੈ, ਉਹ ਸੰਯੁਕਤ ਕਿਸਾਨ ਮੋਰਚੇ ਦਾ ਆ, ਜਿੰਨੀਆਂ ਆਲ ਇੰਡੀਆ ਸੰਯੁਕਤ ਕਿਸਾਨ ਮੋਰਚਾ ਜਿਹੜਾ ਉਹਦੇ ਵੱਲੋਂ ਅੱਜ ਦਾ ਸੱਦਾ ਆ। ਜਿੰਨੀਆਂ ਵੀ ਅਸੀਂ ਕਿਸਾਨ ਜਥੇਬੰਦੀਆਂ ਜਿਹੜੀਆਂ ਪੰਜਾਬ ਚੈਪਟਰ ਦੇ ਵਿੱਚ ਕੰਮ ਕਰਦੀਆਂ, ਉਹ ਲਗਭਗ ਸਾਰੀਆਂ ਅੱਜ ਦੇ ਇਸ ਮੋਰਚੇ ਦੇ ਵਿੱਚ ਹਾਜ਼ਰ ਹੈ ਜੀ।